ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਅੱਜ ਆਖਰੀ ਦਿਨ ਸੀਗਾ ਤੁਹਾਡਾ, ਕੀ ਕਹਿਣਾ ਚਾਹੋਗੇ?
ਦੇਖੋ, ਦਾਸ ਗੁਰੂ ਸਾਹਿਬ ਨੂੰ ਸਦਾ ਹੀ ਸਮਰਪਿਤ ਹੈ ਜੀ, ਔਰ ਗੁਰੂ ਸਾਹਿਬ ਦੇ ਚਰਨਾਂ ਕਮਲਾਂ 'ਚ ਹਾਜ਼ਰ ਹੋ ਕੇ ਜਦੋਂ ਦਾਸ ਕੋਲੋਂ ਸਪਸ਼ਟੀਕਰਨ ਵੀ ਮੰਗਿਆ ਗਿਆ ਸੀ, ਦਾਸ ਨੇ ਇੱਕੋ ਗੱਲ ਰੱਖੀ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਅੱਗੇ ਉਹਨਾਂ ਦੇ ਚਰਨ ਕਮਲ ਪਰਸਣ ਵਾਸਤੇ ਆਏ ਆ ਔਰ ਗੁਰੂ ਸਾਹਿਬ ਅੱਗੇ ਕੋਈ ਦਲੀਲ ਨਹੀਂ ਹੈ। ਅਸੀਂ ਖਿਨ ਖਿਨ ਭੁੱਲਣਹਾਰ ਹਾਂ ਔਰ ਕਲਯੁਗੀ ਹਾਂ, ਗੁਨੇਗਾਰ ਹਾਂ, ਨੂਨ ਹਰਾਮੀ ਹਾਂ, ਗੁਰੂ ਸਾਹਿਬ ਬਖਸ਼ਿੰਦ ਨੇ। ਔਰ ਦਾਸ ਨੇ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਔਰ ਅੱਜ ਵੀ ਤੁਹਾਨੂੰ ਮੈਂ ਇਹੀ ਗੱਲ ਕਹਿਣਾ ਕਿ ਦੁਨਿਆਵੀ ਚਤੁਰਾਈਆਂ, ਸਿਆਣਪਾਂ ਦੁਨਿਆਵੀ ਖੇਤਰ ਲਈ ਤਾਂ ਵਰਤੀਆਂ ਜਾ ਸਕਦੀਆਂ ਨੇ। ਜਦੋਂ ਗੁਰੂ ਘਰ ਅੱਗੇ ਗੁਰੂ ਦੇ ਚਰਨਾਂ ਨੂੰ ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ ਸਮਝ ਕੇ ਜਦੋਂ ਸੀਸ ਨਿਵਾਈਦਾ ਤੇ ਫਿਰ ਆਪਣੇ ਚੋਂ ਸਿਆਣਪਾਂ, ਚੁਸਤ ਚਲਾਕੀਆਂ ਸਾਰੀਆਂ ਹੀ ਛੱਡ ਕੇ ਗੁਰੂ ਸਾਹਿਬ ਨੂੰ, ਉਹਨਾਂ ਦੇ ਚਰਨਾਂ ਕਮਲਾਂ ਨੂੰ ਦਾ ਧਿਆਨ ਕਰਕੇ ਗੁਰੂ ਨੂੰ ਇਹੀ ਬੇਨਤੀ, ਅਰਦਾਸ ਬੇਨਤੀ ਕਰੀਦੀ ਕਿ ਸੱਚੇ ਪਾਤਸ਼ਾਹ, ਖਿਨ ਖਿਨ ਭੁੱਲਣਹਾਰ ਹਾਂ, ਆਪ ਜੀ ਦੇ ਘਰ ਦੇ ਗੋਲੇ ਆ, ਆਪ ਜੀ ਬਖਸ਼ਿੰਦ ਹੋ ਔਰ ਗੁਰੂ ਸਾਹਿਬ ਕਿਰਪਾ ਕਰਨ, ਤਰਸ ਕਰਨ ਕਿ ਦਾਸ ਵਰਗੇ ਨਿਮਾਣੇ ਨਾਚੀਜ਼ ਇਨਸਾਨ ਨੂੰ ਸੁਮੱਤ ਤੇ ਸਮਰੱਥਾ ਬਖਸ਼ਿਸ਼ ਕਰਨ। ਔਰ ਦਾਸ ਅੱਜ ਵੀ ਜਦ ਹਾਜ਼ਰ ਹੋਇਆ, ਗੁਰੂ ਸਾਹਿਬ ਨੇ ਜਿੱਥੇ ਦਾਸ ਤੇ ਤਰਸ ਕੀਤਾ, ਉੱਥੇ ਬਲ ਵੀ ਬਖਸ਼ਿਆ ਕਿ ਸੇਵਾ ਕਰਨ ਦਾ ਬਲ ਬਖਸ਼ਿਆ ਔਰ ਸੇਵਾ ਕਰਦਿਆਂ, ਨਿਤਨੇਮ ਕਰਦਿਆਂ ਦਾਸ ਤੋਂ ਅਨੇਕਾਂ ਢਿੱਲਾਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਬਖਸ਼ਿਸ਼ ਕਰਨ, ਸੁਮੱਤ ਬਖਸ਼ਿਸ਼ ਕਰਨ, ਗਾਂਹ ਸ਼ੁੱਧ ਸੇਵਾ, ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਿਸ਼।
ਅਕਾਲੀ ਸੁਧਾਰ ਲਹਿਰ ਨੇ ਆਪਣੀ ਜਿਹੜੀ ਸੰਸਥਾ ਸੀਗੀ ਜਾਂ ਉਹਨਾਂ ਨੇ ਜਿਹੜੀ ਲਹਿਰ ਬਣਾਈ ਸੀਗੀ, ਉਸ ਨੂੰ ਭੰਗ ਕਰ ਦਿੱਤਾ ਹੈ, ਤਾਂ ਹੁਣ ਉਹ ਇਕੱਤਰ ਹੋਣਾ ਚਾਹੁੰਦੇ ਨੇ। ਅੱਜ ਵੀ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਨੇ, ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਾਰਾ ਇਕਜੁੱਟ ਹੋਏਗਾ, ਇੱਕ ਮੰਚ ਤੇ ਇਕੱਠਾ ਹੋਏਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਇਕੱਠਾ ਹੋਣਾ ਚਾਹੀਦਾ ਜੀ। ਔਰ ਜੇ ਪੰਜਾਬ ਦੀ ਰੀਜਨਲ ਆਵਾਜ਼, ਖੇਤਰੀ ਪਾਰਟੀ ਦੀ, ਖੇਤਰੀ ਪਾਰਟੀ ਦੇ ਖੇਤਰੀ ਇਲਾਕੇ ਦੀ ਆਵਾਜ਼ ਬੁਲੰਦ ਕਰਨੀ ਹੈ, ਪੰਜਾਬ ਦੀ ਆਵਾਜ਼ ਬੁਲੰਦ ਕਰਨੀ ਹੈ ਤੇ ਜ਼ਰੂਰ ਇਕੱਠੇ ਹੋਣਾ ਪੈਣਾ। ਪੰਜਾਬ ਦੀਆਂ ਆਪ ਦੀਆਂ ਮੁਸ਼ਕਲਾਤਾਂ ਨੇ, ਚਾਹੇ ਉਹ ਪਾਣੀ ਦੀਆਂ ਨੇ, ਚਾਹੇ ਉਹ ਵਾਘੇ ਬਾਰਡਰ ਤੋਂ ਟ੍ਰੇਡ ਦੀ, ਇੰਪੋਰਟ ਐਕਸਪੋਰਟ ਦੀ ਹੈ, ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ, ਚਾਹੇ ਉਹ ਬਾਰਡਰ ਸਿਕਿਉਰਿਟੀ ਹੈ, ਚਾਹੇ ਭਾਈਚਾਰਕ ਸਾਂਝ ਹੈ। ਪੰਜਾਬ ਦੀ ਆਪ ਦੇ ਆਪ 'ਚ ਹੀ ਵੱਖ ਕਿਸਮ ਦੀਆਂ ਇਸ਼ੂਜ਼ ਨੇ, ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਨੇ, ਚਾਹੇ ਉਹ ਇੰਡਸਟਰੀ ਨਾਲ ਰਿਲੇਟਡ ਹੈ, ਚਾਹੇ ਉਹ ਐਗਰੋ ਪ੍ਰੋਸੈਸਿੰਗ ਨਾਲ ਰਿਲੇਟਡ ਹੈ। ਇਹ ਸਾਰੀ ਚੀਜ਼ਾਂ ਨੂੰ ਦੇਸ਼ ਨਾਲੋਂ ਵੱਖ ਵੇਖ ਕੇ, ਇਹ ਚੀਜ਼ਾਂ ਦਾ ਧਿਆਨ ਕਰਕੇ ਦੀ ਪੰਜਾਬੀ ਆਵਾਜ਼ ਬੁਲੰਦ ਹੋਣੀ ਚਾਹੀਦੀ, ਜਿੱਥੇ ਦੇ ਪੰਜਾਬ ਦੀ ਰਾਜਧਾਨੀ, ਪੰਜਾਬ ਦੇ ਚੰਡੀਗੜ੍ਹ ਵਿੱਚ ਇੱਕ ਵਿਧਾਨ ਸਭਾ ਵੱਖਰੀ ਬਣਾਉਣ ਦੀ ਜਿਹੜੀ ਪੇਸ਼ਕਸ਼ ਹੈ ਉਹਦਾ ਵਿਰੋਧ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜੀ ਸ਼ਾਇਦ ਨੈਸ਼ਨਲ ਪਾਰਟੀ ਨੂੰ, ਨੈਸ਼ਨਲ ਸੋਚ ਨੂੰ ਨਹੀਂ ਸਮਝਦਾ। ਔਰ ਅੱਜ ਵੀ ਮੈਂ ਅੱਜ ਤੁਹਾਡੇ ਰਾਹੀਂ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਹੈ, ਬਹੁਤ ਹੀ ਖਤਰਨਾਕ ਮੋੜ ਤੇ ਉਹਨਾਂ ਦੀ ਸਿਹਤ ਦੇ ਹਾਲਾਤ ਜੋ ਵਿਗੜ ਰਹੇ ਆ, ਪਹੁੰਚ ਚੁੱਕੇ ਆ। ਮੈਂ ਭਾਜਪਾ ਦੀ ਸਰਕਾਰਾਂ ਨੂੰ ਔਰ ਸੂਬੇ ਦੀ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਨਾਲ ਨਹੀਂ ਖੇਡਣਾ ਚਾਹੀਦਾ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀ ਚਾਹੀਦੀਆਂ ਨੇ। ਜੇ ਦੇਸ਼ ਦਾ ਅੰਨਦਾਤਾ, ਜੈ ਜਵਾਨ ਜੈ ਕਿਸਾਨ ਦਾ ਨਾਰਾ ਨਹੀਂ ਤਾਂ ਖੋਖਲਾ ਰਹਿ ਜਾਊਗਾ। ਜੇ ਅੰਨਦਾਤੇ ਦੀ ਨਹੀਂ ਸੁਣਨੀ ਤੇ ਫਿਰ ਮੈਂ ਸਮਝਦਾ ਕਿ ਸਰਕਾਰਾਂ ਨੇ ਸੁਣਨੀ ਕੀ ਹੈ। ਔਰ ਜੇ ਦੇਸ਼ ਦਾ ਅੰਨਦਾਤਾ ਜੇ ਜਾ ਕੇ ਆਪਦੀ ਗੱਲ ਦੇਸ਼ ਦੀ ਰਾਜਧਾਨੀ 'ਚ ਨਹੀਂ ਰੱਖ ਸਕਦਾ ਤੇ ਮੈਂ ਸਮਝਦਾ ਕਿ ਉਹਨੇ ਆਪਦੀ ਗੱਲ ਰੱਖਣੀ ਕਿੱਥੇ, ਉਹਦੀ ਸੁਣਵਾਈ ਕਰਨੀ ਕਿਹਨੇ? ਇਹ ਸਾਰੇ ਕਿਸਾਨ ਸੁਸਾਈਡ, ਔਰ ਅੱਜ ਵੀ ਇੱਕ ਚਰਚਾ ਚੱਲੀ ਹੈ ਕਿ ਹੁਣ ਜਿਹੜੇ ਕਿਸਾਨ ਲਾਅ ਨੇ ਉਹ ਇੱਕ ਐਗਰੀਕਲਚਰ ਪਾਲਿਸੀ ਰਾਹੀਂ, ਚੋਰ ਮੋਹਰੀ ਰਾਹੀਂ ਹੁਣ ਲਿਆ ਕੇ ਉਸ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਜੀ, ਫਿਰ ਗੁਰਪੁਰਬ ਵਾਲੇ ਦਿਨ 750 ਕਿਸਾਨ ਪਹਿਲਾਂ ਸ਼ਹੀਦ ਹੋਇਆ, ਫਿਰ ਗੁਰਪੁਰਬ ਵਾਲੇ ਦਿਨ ਤੁਸੀਂ ਇਹ ਐਲਾਨ ਕੀਤਾ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈਂਦੇ ਹਾਂ, ਤੇ ਹੁਣ ਚੋਰ ਮੋਰੀ ਰਾਹੀਂ ਇੱਕ ਪਾਲਿਸੀ ਰਾਹੀਂ ਉਸੇ ਚੀਜ਼ ਨੂੰ ਤੁਸੀਂ ਲੈ ਕੇ ਆ ਰਹੇ ਹੋ, ਕਿ ਕਿਤੇ ਨਾ ਕਿਤੇ ਫਿਰ ਤਾਂ ਇਹ ਬਹੁਤ ਵੱਡਾ ਧੋਖਾ ਹੈ। ਔਰ ਗੁਰੂ ਸਾਹਿਬ ਦੇ ਗੁਰਪੁਰਬ ਨੂੰ, ਗੁਰੂ ਨਾਨਕ ਸਾਹਿਬ ਦੇ ਪੁਰਬ ਨੂੰ ਜੇ ਉਸ ਦਿਨ ਨੂੰ ਬਚਨ ਕੀਤਾ ਹੋਇਆ ਪ੍ਰਧਾਨ ਮੰਤਰੀ ਸਾਹਿਬ ਵੱਲੋਂ, ਇਹ ਮੈਂ ਸਮਝਾਂਗਾ ਬਹੁਤ ਵੱਡਾ ਧੋਖਾ ਸਮਝਿਆ ਜਾਊਗਾ। ਇਹੋ ਜਿਹੀ ਕੋਈ ਲੁੰਬੜ ਚਾਲਾਂ ਨਹੀਂ ਚੱਲੀਆਂ ਜਾਣੀ ਚਾਹੀਦੀਆਂ। ਔਰ ਪੰਜਾਬ ਦੇ ਜਿੰਨੇ ਮਸਲੇ ਨੇ, ਪਾਣੀ ਤੋਂ ਲੈ ਕੇ, ਪੰਜਾਬ ਯੂਨੀਵਰਸਿਟੀ ਤੋਂ ਲੈ ਕੇ, ਰਾਜਧਾਨੀ ਤੋਂ ਲੈ ਕੇ ਜਿੰਨੇ ਪੈਂਡਿੰਗ ਮਸਲੇ ਨੇ ਉਹ ਹੱਲ ਕੀਤੇ ਜਾਣੇ ਚਾਹੀਦੇ। ਔਰ ਬੰਦੀ ਸਿੰਘਾਂ ਦੀ ਰਿਹਾਈ ਨਿਸ਼ਚਿਤ ਬਣਾਈ ਜਾਣੀ ਚਾਹੀਦੀ। ਜੋ ਪਿਛਲੇ ਕੁਝ ਦਿਨਾਂ 'ਚ ਇੱਕ ਸ਼ਰਾਰਤ ਕੀਤੀ ਗਈ ਆ, ਉਹਦੇ ਨਾਲ ਜੇ ਬੰਦੀ ਸਿੰਘਾਂ ਦੇ ਕੇਸ 'ਚ ਕੋਈ ਇਹੋ ਜਿਹਾ ਸਟੈਂਡ ਲਿੱਤਾ ਜਾਊਗਾ, ਫਿਰ ਇਹ ਲੋਕਾਂ ਨੂੰ ਸਮਝ ਆ ਜਾਊਗੀ ਕਿ ਇਹ ਸਾਰੀ ਸ਼ਰਾਰਤ ਹੋਈ ਕਿਉਂ, ਕੌਣ ਇਹਦੇ ਪਿੱਛੇ।
ਲੇਕਿਨ ਬਿਕਰਮ ਜੀ, ਐਕਸ ਕੈਬਨਿਟ ਮੰਤਰੀ ਇੰਨਾ ਪ੍ਰੈਸ ਕਾਨਫਰੰਸ ਕਰਦਾ ਹੋਵੇ, ਲੇਕਿਨ ਮੌਜੂਦਾ ਸਰਕਾਰ ਹਜੇ ਵੀ ਟਸ ਤੋਂ ਮਸ ਨਹੀਂ ਨਜ਼ਰ ਆ ਰਹੀ।
ਹਾਂਜੀ,
ਮੌਜੂਦਾ ਸਰਕਾਰ ਹਜੇ ਵੀ ਟਸ ਤੋਂ ਮਸ ਨਜ਼ਰ ਨਹੀਂ ਆ ਰਹੀ।
ਕਹਿਣ ਤੋਂ ਭਾਵ ਹੈ ਕਿ ਜਿਹੜਾ sukhbir singh badal ਹੋਰਾਂ ਤੇ ਹਮਲਾ ਹੋਇਆ ਸੀਗਾ, ਨਰੈਣ ਸਿੰਘ ਚੌੜਾ ਨੂੰ ਲੈ ਕੇ ਤੁਸੀਂ ਕਾਫੀ ਤੱਥ ਪੇਸ਼ ਕੀਤੇ, ਕਾਫੀ ਸਬੂਤ ਪੇਸ਼ ਕੀਤੇ, ਪਰ ਅੱਜ ਵੀ ਹਰਪਾਲ ਸਿੰਘ ਹੋਰਾਂ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ।
ਪੁਲਿਸ ਕਮਿਸ਼ਨਰ ਉੱਤੇ।
ਦੇਖੋ, ਇੱਕ ਬੜੀ ਗੱਲ ਸਪਸ਼ਟ ਹੈ ਕਿ ਇਹ ਸਾਰਾ ਜਿਹੜਾ ਵਰਤਾਰਾ ਵਾਪਰਿਆ ਹੈ, ਜੋ ਦੇਖੋ ਤੁਸੀਂ ਨਾ ਇੱਕ ਗੱਲ ਦੀ ਮਾਨਸਿਕਤਾ ਸਮਝਣੀ ਪੈਣੀ। ਇੱਥੇ ਜਿੰਨੇ ਵੀ ਆਉਂਦੇ ਨੇ ਤੁਹਾਡੇ ਵਰਗੇ, ਕੋਈ ਆਵੇ ਗੁਰੂ ਦਾ ਸਿੱਖ, ਉਹ ਪੱਬਾਂ ਭਾਰ ਆਉਂਦਾ ਔਰ ਬਹੁਤ ਆਪਦੇ ਕਦਮ ਜਦੋਂ ਗੁਰੂ ਘਰ ਨੂੰ, ਸ੍ਰੀ ਹਰਿਮੰਦਰ ਸਾਹਿਬ ਨੂੰ, ਗੁਰੂ ਰਾਮਦਾਸ ਦੀ ਧਰਤੀ ਨੂੰ ਜਦੋਂ ਉਹਨੇ ਚੱਲ ਕੇ ਆਉਣਾ, ਬੜੇ ਧਿਆਨ ਨਾਲ ਕਦਮ ਫੂਕ ਫੂਕ ਕੇ ਕਦਮ ਧਰਦਾ ਕਿ ਮੇਰੇ ਤੋਂ ਕੋਈ ਗੁਸਤਾਖੀ ਨਾ ਹੋ ਜੇ, ਗਲਤੀ ਨਾ ਹੋ ਜੇ। ਔਰ ਬੜਾ ਗੁਰੂ ਦੀ ਭਾਵਨਾ 'ਚ, ਗੁਰੂ ਦੇ ਰੰਗ 'ਚ ਰੰਗਿਆ ਇੱਥੇ ਆਉਂਦਾ, ਇਹ ਆਸ ਉਮੀਦ ਲੈ ਕੇ ਆਉਂਦਾ, ਝੋਲੀ ਅੱਡ ਕੇ ਆਉਂਦਾ, ਆਸ ਉਮੀਦ ਅਰਦਾਸ ਬੇਨਤੀ ਕਰਨ ਵਾਸਤੇ ਆਉਂਦਾ ਕਿ ਸੱਚੇ ਪਾਤਸ਼ਾਹ ਅਸੀਂ ਭੁੱਲਣਹਾਰ ਹਾਂ। ਔਰ ਆਪ ਜੀ ਦੇ ਦਰ 'ਚ ਤਾਂ ਕੌਡੇ ਰਾਖਸ਼, ਸੱਜਣ ਠੱਗ ਵਰਗੇ ਵੱਡੇ ਤੋਂ ਵੱਡਾ ਗੁਨੇਗਾਰ ਨੂਨ ਹਰਾਮੀ ਇੱਥੇ ਬਖਸ਼ਿਆ ਗਿਆ, ਤੇ ਸਾਡੇ ਤੋਂ ਵੱਡਾ ਕੋਈ ਹੈ ਨਹੀਂ, ਤੇ ਕਿਰਪਾ ਕਰਿਓ, ਤਰਸ ਕਰਿਓ, ਸਾਨੂੰ ਬਖਸ਼ ਲਿਓ। ਮਗਰ ਜਦ ਕੋਈ ਆਵੇ ਘਰੋਂ ਇਹ ਸੋਚ ਕੇ ਚੱਲੇ ਕਿ ਅੱਜ ਦੇ ਗੁਰੂ ਘਰ ਵੱਲੋਂ ਲੱਗੀ ਸੇਵਾ ਕੋਈ ਨਿਭਾ ਰਿਹਾ ਹੋਵੇ, ਉਹਦੇ 'ਚ ਵਿਘਨ ਪਾਉਣਾ, ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਆ ਉਹਨੂੰ ਰੋਕਣਾ, ਗੋਲੀ ਚਲਾਉਣੀ ਆ, ਤੇ ਮੈਂ ਉਹਨੂੰ ਨਾ ਤਾਂ ਗੁਰੂ ਦਾ ਸਿੱਖ ਸਮਝਦਾ ਔਰ ਨਾ ਮੈਂ ਸਮਝਦਾ ਉਹ ਗੁਰੂ ਘਰ ਦਾ ਸਤਿਕਾਰ ਕਰਦਾ, ਕਿਉਂਕਿ ਗੁਰੂ ਘਰ 'ਚ ਸ੍ਰੀ ਹਰਿਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦੇ ਅੱਜ ਤੱਕ ਜੇ ਦੀਵਾਰਾਂ ਤੇ ਗੋਲੀ ਕਿਸੇ ਨੇ ਚਲਾਈ ਹੈ ਜਾਂ ਇੰਦਰਾ ਗਾਂਧੀ ਨੇ ਚਲਾਈ ਹੈ ਜਾਂ ਨਹਿਰੂ ਗਾਂਧੀ ਨੇ ਚਲਾਈ ਹੈ। ਔਰ ਤਦੇ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ। ਔਰ ਜਿਹੜੇ ਲੋਕ ਉਹਨਾਂ ਦੀ ਮਦਦ ਤੇ ਨੇ, ਇਹ ਬੜਾ ਸਪਸ਼ਟ ਹੈ ਕਿ ਫਿਰ ਇਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਕੋਈ ਨਾ ਕੋਈ ਹੱਥ ਤਾਂ ਹੈਗਾ ਹੀ ਨਹੀਂ। ਤਾਂ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਬੜੇ ਸਿਆਣੇ ਸੂਝਵਾਨ ਅਫਸਰ ਹੈ, ਜਿਹੜਾ 11 ਵਜੇ ਆਪ ਹੀ ਤੁਹਾਨੂੰ ਪ੍ਰੈਸ ਨੂੰ ਬਰੀਫ ਕਰ ਰਹੇ ਆ ਕਿ ਨਰੈਣੂ ਚੌੜਾ ਤਾਂ ਕਾਹਦੇ ਲਈ ਆਖਣਾ, ਗਾਂਧੀ ਕਹੂੰਗਾ ਕਿ ਇਹ ਇੱਕ ਟੈਰਰਿਸਟ ਹੈ, ਇਹ ISI ਦੇ ਨਾਲ ਇਹਦੇ ਲਿੰਕਸ ਨੇ। ਇਹਨਾਂ ਨੇ ਆਪ ਉਹਨੂੰ 2013 ਚ ਇਨਵੈਸਟੀਗੇਟ ਕੀਤਾ ਹੈ ਮੋਹਾਲੀ 'ਚ, ਔਰ 4 ਵਜੇ ਜਿਹੜੀ ਪਰਚਾ ਦਰਜ ਹੋ ਰਿਹਾ ਉਹਦੇ 'ਚ ਉਹਨੂੰ ਸ਼ਰਧਾਲੂ ਦੱਸਤਾ ਔਰ ਇਹ ਦੱਸਤਾ ਕਿ ਗੋਲੀ ਤਾਂ ਉਹਨੇ ਚਲਾਉਣ ਦਾ ਉਹਦਾ ਕੋਈ ਮਨਸ਼ਾ ਹੀ ਨਹੀਂ ਸੀ, ਨਾ ਗੋਲੀ ਕਹਿੰਦੇ ਦਰਬਾਰ ਸਾਹਿਬ ਕਿਤੇ ਲੱਗੀ ਆ, ਉਹ ਗੋਲੀ ਤਾਂ ਗੁੱਥਮ ਗੁੱਥੀ 'ਚ ਹਵਾਈ ਫਾਇਰ ਹੋ ਗਿਆ। ਮਤਲਬ ਤੇ ਅਟੈਂਪਟ ਟੂ ਮਰਡਰ ਨੂੰ ਹਵਾਈ ਫਾਇਰ 'ਚ 336 'ਚ ਤਬਦੀਲ ਕਰਤਾ। ਔਰ ਹਰਪਾਲ ਰੰਧਾਵਾ ਧਾਮੀ ਸਾਹਿਬ ਬਾਰੇ ਤਾਂ ਦੱਸਤਾ ਜੀ, ਉਹਨਾਂ ਨੂੰ ਮਿਲੇ। ਧਾਮੀ ਸਾਹਿਬ ਤਾਂ ਗੁਰੂ ਘਰ ਦੇ ਇੱਥੋਂ ਦੇ ਮੁੱਖ ਸੇਵਾਦਾਰ ਆ, ਹਰੇਕ ਨੂੰ ਮਿਲਣਗੇ। ਤੇ ਇਹ ਹਰਪਾਲ ਰੰਧਾਵਾ ਦਾ ਕੰਮ ਧਾਮੀ ਸਾਹਿਬ ਵਾਲਾ ਸੀ।
ਹੂੰ
ਉਹ ਪੁਲਿਸ ਦਾ ਮੁਲਾਜ਼ਮ, ਇੰਟੈਲੀਜੈਂਸ ਇਨਪੁਟ, ਇੱਕ ਬੰਦਾ ਸੈਮੀ ਆਟੋਮੈਟਿਕ ਵੈਪਨ ਪਾਕਿਸਤਾਨ ਤੋਂ ਜਿਹੜਾ ਵੈਪਨ ਆਇਆ ਉਹਨੂੰ ਵਰਤ ਰਿਹਾ ਗੁਰੂ ਉਹ ਇੱਥੇ ਕਿਸੇ ਦੇ ਸੇਵਾ ਕਰਦਿਆਂ ਹੋਏ, ਤੇ ਉਹਨੂੰ ਤੁਸੀਂ ਰੋਕੋ ਨਾ, ਉਹਨੂੰ ਗਲਵੱਕੜੀਆਂ ਪਾਓ, ਉਹ ਨਾਲ ਹੀ ਤੁਹਾਡੇ ਨਾਲ ਤੁਰੇ। ਮੈਂ ਤਾਂ ਪੁੱਛਣਾ ਚਾਹੁੰਦਾ ਫਿਰ ਬੋਬੀ ਜੀ, ਕੋਈ ਮਜਬੂਰੀ ਹੈ ਕੁਰਸੀ ਦੀ?
ਹੂੰ
ਕਿ ਕੁਰਸੀ ਇੰਨੀ ਪਿਆਰੀ ਹੋ ਗਈ ਹੈ ਕਿ ਵਰਦੀ ਪ੍ਰਤੀ ਜੋ ਜ਼ਿੰਮੇਵਾਰੀ ਉਹ ਨਹੀਂ ਨਿਭਾਉਣੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ? ਤਦੇ ਮੈਂ ਬਾਰ-ਬਾਰ ਮੰਗ ਕਰਦਾ ਕਿ ਜੇ ਡੀਜੀਪੀ ਸਾਹਿਬ ਵੀ ਇਸ ਨੂੰ ਇਨਵੈਸਟੀਗੇਸ਼ਨ ਨੂੰ ਨਹੀਂ ਬਦਲਣਗੇ ਔਰ ਜੇ ਪ੍ਰਮੋਦ ਕੁਮਾਰ ਵਰਗੇ ਅਫਸਰਾਂ ਨੂੰ ਦੇਰ ਨਹੀਂ ਦਿੰਦੇ ਆ, ਤੇ ਸਰਕਾਰ ਦਾ ਇਹਦੇ ਤੇ ਹੱਥ ਸਪਸ਼ਟ ਹੀ ਹੈ,
ਹੂੰ
ਲੇਕਿਨ
ਕੰਮ ਨਹੀਂ।
ਨਗਰ ਨਿਗਮ ਚੋਣਾਂ
ਧਿਆਨ ਸਿੰਘ ਮੰਡ ਕਹਿ ਗਿਆ ਜੀ ਕਿ ਨਰਾਇਣ ਸਿੰਘ ਚੌੜੇ ਨੂੰ ਆਪਾਂ ਫਕਰੇ ਕੌਮ ਦਾ ਅਵਾਰਡ ਦੇਵਾਂਗੇ ਪੰਥ ਨੂੰ।
ਇਹ ਮੰਡ ਤਾਂ ਬਹੁਤ ਕੁਝ ਕਹਿ ਦੂ ਜੀ, ਧਿਆਨ ਸਿੰਘ ਮੰਡ ਦਾ ਤਾਂ ਬੜਾ ਹੀ ਸਪਸ਼ਟ ਹੈ ਉਹਦਾ ਏਜੰਡਾ ਕੀ ਹੈ।
ਸਾਹਮਣੇ ਸਰ, ਸਾਹਮਣੇ ਸਰ, ਸਾਹਮਣੇ।
ਧਿਆਨ ਸਿੰਘ ਮੰਡ ਕੀ ਕਹਿੰਦਾ? ਧਿਆਨ ਸਿੰਘ ਮੰਡ ਦਾ ਤਾਂ ਧਿਆਨ ਮੈਨੂੰ ਲੱਗਦਾ ਗੁਰੂ ਘਰ 'ਚ ਹੀ ਨਹੀਂ ਲੱਗਦਾ। ਉਹਨੂੰ ਪਹਿਲਾਂ ਇਹੀ ਪੁੱਛ ਲਿਓ, ਗੁਰੂ ਘਰ ਗੋਲੀ ਚਲਾਉਣੀ ਫਿਰ ਜਾਇਜ਼ ਹੈ ਜੀ? ਮਤਲਬ ਜਿਹੜੇ ਇੱਕ ਇੱਕ ਏਜੰਡਾ ਚਲਾਇਆ ਜਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਰੋਕਣ ਵਾਸਤੇ।
ਤਾਂ ਹੀ ਨਰਾਇਣ ਸਿੰਘ ਚੌੜਾ ਨੂੰ ਫੜਿਆ ਗਿਆ ਜੀ ਸਿੱਧੇ ਤੌਰ।
ਬਿਲਕੁਲ ਬਿਲਕੁਲ, ਮੈਂ ਦੇਖੋ ਇੱਕ ਇਹ ਆਈ ਹੋਈ ਜਾਣਾ ਸਪਸ਼ਟ, ਮੈਂ ਹਾਲੇ ਨਾ ਪਹਿਲਾਂ ਬੋਲਣਾ ਨਹੀਂ ਚਾਹੁੰਦਾ, ਸੁਪਰੀਮ ਕੋਰਟ 'ਚ ਤਰੀਕ ਹੈ, ਸਭ ਕੁਝ ਸਪਸ਼ਟ ਹੋ ਜਾਣਾ।
ਹੂੰ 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 ਹੂੰ
ਮਗਰ ਜੇ ਕੋਈ ਬੰਦਾ ਗੁਰੂ ਘਰ ਦੀ ਲਾਈ ਹੋਈ ਸੇਵਾ ਤੇ ਵਿਘਨ ਪਾਵੇ, ਰੋਕ ਪਾਵੇ, ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ, ਫਿਰ ਆ ਕੇ ਗੋਲੀਆਂ ਚਲਾਵੇ, ਉਹਨੂੰ ਕੋਈ ਗੁਰੂ ਦਾ ਸਿੱਖ ਜੇ ਸਹੀ ਠਹਿਰਾਉਂਦਾ, ਗੁਰੂ ਰਾਮਦਾਸ ਮਹਾਰਾਜ ਜੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਆ ਕੇ ਗੋਲੀ ਚੱਲੇ, ਕੋਈ ਉਹਨੂੰ ਸਹੀ ਠਹਿਰਾਉਂਦਾ, ਮੈਂ ਸਮਝਦਾ ਉਹਦੀ ਬਹੁਤ ਵੱਡੀ ਰਾਜਨੀਤੀ ਔਰ ਉਹਦਾ ਚੈੱਕਅਪ ਹੋਣ ਦੀ ਲੋੜ ਹੈ।
ਹੂੰ ਹੂੰ
ਕਿਉਂਕਿ ਫਿਰ ਇੰਦਰਾ ਗਾਂਧੀ ਨੂੰ ਤੁਸੀਂ ਫਿਰ ਕਿਉਂ ਗਲਤ ਕਹਿੰਦੇ ਹੋ? ਫਿਰ ਤਾਂ ਅੱਜ ਇੰਦਰਾ ਗਾਂਧੀ ਨੂੰ ਧਿਆਨ ਸਿੰਘ ਮੰਡੂ ਲਈ ਉਹਦੀ ਹਮਾਇਤ ਤੇ ਆ ਜਾਣਗੇ ਕੱਲ। ਇਸ ਲਈ ਉਹ ਕੀ ਕਹਿ ਰਹੇ ਆ, ਨਹੀਂ ਕਹਿ ਰਹੇ, ਮੇਰੇ ਲਈ ਉਹਨਾਂ ਮਤਲਬ ਨਹੀਂ ਰੱਖਦਾ। ਮੈਂ ਤਾਂ ਗੁਰੂ ਅੱਗੇ ਅਰਦਾਸ ਕਰੂੰਗਾ ਕਿ ਇਹਨਾਂ ਨੂੰ ਸੁਮੱਤ ਬਖਸ਼ਣ। ਹਰ ਜਗ੍ਹਾ ਇਹਨਾਂ ਨੂੰ ਰਾਜਨੀਤੀ, ਬਾਦਲ ਦਾ ਦਲ ਦਾ ਵਿਰੋਧ, ਇਹਨਾਂ ਦੀ ਤਾਂ ਦਿਮਾਗ ਹੀ ਉੱਥੇ ਤੱਕ ਸੀਮਿਤ ਹੋ ਕੇ ਰਹਿ ਗਿਆ।
ਲੇਕਿਨ ਉਹ ਕਹਿੰਦੇ
ਦੇਸ਼ਾਂ ਦੇ ਪ੍ਰਧਾਨ ਮੰਤਰੀ ਆਣ, ਰਾਸ਼ਟਰਪਤੀ ਆਣ, ਇਹੋ ਕਿਹਾ ਜਾਂਦਾ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰੀ ਤਰ੍ਹਾਂ ਸੁਰੱਖਿਅਤ ਹੈ, ਇੱਥੇ ਕਿਸੇ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ, ਕੋਈ ਕਿਸੇ ਤੇ ਹਮਲਾ ਨਹੀਂ ਕਰਦਾ। ਪਰ ਇਹ ਜਿਹੜਾ ਹਮਲਾ, ਇਹਨੂੰ ਕੀ ਮੰਨਾਂਗੇ ਆਪਾਂ?
ਦੇਖੋ ਜੀ, ਜੇ sukhbir singh badal ਜਾਂ ਕੋਈ ਗੁਰੂ ਦਾ ਸਿੱਖ ਗੁਰੂ ਘਰ 'ਚ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰੇ, ਕਿ ਗੁਰੂ ਸਾਹਿਬ ਜਾਨੀ ਜਾਨ ਨੇ ਔਰ ਗੁਰੂ ਦੇ ਭੈ ਵਿੱਚ ਕਰ, ਔਰ ਇਹ ਤਾਂ ਸੇਵਾ ਪੰਜ ਸਿੰਘ ਸਾਹਿਬਾਨਾਂ ਵੱਲੋਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਵੱਲੋਂ ਲਾਈ ਗਈ ਸੀ, ਤੇ ਉਹ ਸੇਵਾ ਨੂੰ ਕਰਦਿਆਂ ਨੂੰ ਜੇ ਕਿਸੇ ਨੂੰ ਚੰਗੀ ਨਹੀਂ ਲੱਗ ਰਹੀ ਤੇ ਤੁਸੀਂ ਉਹਨੂੰ ਕਿੰਨਾ ਗੁਰੂ ਦਾ ਸਿੱਖ ਮੰਨੋਗੇ? ਜੇ ਕਿਸੇ ਨੇ ਕਾਨੂੰਨ ਆਪਦੇ ਹੱਥ 'ਚ ਲੈਣਾ ਹੀ ਹੈ, ਉਹਨੇ ਧਿਆਈਆ ਹੀ ਕਰ ਲਿਆ ਕਿ ਮੈਂ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ, ਮੈਂ ਗੁਰੂ ਸਾਹਿਬ ਦੇ ਦਰ ਨੂੰ ਨਹੀਂ ਮੰਨਦਾ ਤੇ ਮੈਂ ਗੋਲੀ ਚਲਾਉਣੀ ਆ, ਭਾਈ ਤੂੰ ਬਾਹਰ ਜਿੱਥੇ ਮਰਜ਼ੀ ਚਲਾ ਲਈ, ਕੋਈ ਰੋਕ ਥੋੜੀ ਸਕਦਾ। ਜੇ sukhbir singh badal ਜੀ ਨੂੰ ਉਸ ਦਿਨ ਰੱਖ ਲਿਆ ਤੇ ਪੁਲਿਸ ਨੇ ਤਾਂ ਨਹੀਂ, ਮੈਂ ਕਹੂੰਗਾ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ। ਗੁਰੂ ਸਾਹਿਬ ਆਪ ਵਰਤੇ ਆ, ਗੁਰੂ ਸਾਹਿਬ ਚਾਹੇ ਜਸਵੀਰ ਦੇ ਰੂਪ 'ਚ ਵਰਤੇ ਆ, ਚਾਹੇ ਜਿਹੜੇ ਉੱਥੇ ਸਨ ਉਹਨਾਂ ਦੇ ਕਿਤੇ ਨਾ ਕਿਤੇ ਅੰਦਰ ਨਹੀਂ ਤਾਂ ਕੁਝ ਹੋਰ ਰਿਜ਼ਲਟ ਨਿਕਲਣਾ ਸੀ ਉਸ ਦਿਨ।
ਲੇਕਿਨ
ਇਸ ਲਈ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ, ਸਮਰੱਥ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਬਖਸ਼ੀ।
ਨਿਗਮ ਦੀਆਂ ਚੋਣਾਂ ਆ ਗਈਆਂ, ਨਿਗਮ
ਮੈਂ ਤਾਂ ਕਹੂੰਗਾ ਕਿ ਮੰਡ ਸਾਹਿਬ ਬੜੀ ਰਾਜਨੀਤੀ ਕਰ ਰਹੇ, ਲੱਭਿਆ ਪੱਲੇ ਪੁੱਲੇ ਤੁਹਾਡੇ ਵੀ ਕੁਝ ਨਹੀਂ ਪੈਂਦਾ।
ਨਿਗਮ ਚੋਣਾਂ ਆ ਗਈਆਂ ਜੀ, ਕੀ
ਆਹ ਰਾਜਨੀਤੀ ਛੱਡੋ ਔਰ ਗੁਰੂ ਦਾ ਭੈ ਮੰਨੋ। ਕਿਤੇ ਨਾ ਕਿਤੇ ਮਤਲਬ ਸਿੱਖਾਂ ਦਾ ਅਕਸ ਇਹ ਜਿਹਾ ਨਾ ਪੇਸ਼ ਕਰੋ ਕਿ ਜਿਹਦੇ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਵੀ ਮਹਿਸੂਸ ਕਰੇ, ਇਹ ਇਕੱਲਾ ਪੋਲਿਟਿਕਸ ਹੀ ਬਣ ਗਈ ਹੈ ਸਾਰਾ ਕੁਝ।
ਨਿਗਮ ਚੋਣਾਂ ਆ ਗਈਆਂ ਜੀ, ਅਕਾਲੀ ਦਲ ਲੜ ਰਿਹਾ ਤੇ ਕੀ ਰਿਜ਼ਲਟ ਨਿਕਲਣਗੇ?
ਹਾਂਜੀ ਹਾਂਜੀ,
ਕੀ ਲੱਗਦਾ ਕਿ ਲੋਕ ਇਸ ਵਾਰੀ ਸਾਥ ਦੇ ਦੇਣਗੇ?
ਕਿਸਾਨ ਕੱਲ ਵੀ ਆਮ ਆਦਮੀ ਪਾਰਟੀ ਕਾਫੀ ਬਗਾਵਤ ਵੇਖਣ ਨੂੰ ਮਿਲੀ ਜੀ, ਆਪਸ ਵਿੱਚ ਕਾਫੀ
ਜਿਹੜੇ ਸਰ ਐਡਮ ਥੋੜਾ ਜਿਹਾ ਕਰਦੀ ਹਾਂ ਸਾਹਮਣੇ ਸਰ, ਸਾਹਮਣੇ ਸਰ। 25-25 ਲੱਖ ਰੁਪਏ ਦਾ ਇਲਜ਼ਾਮ ਲਗਾਇਆ ਜਾ
ਦੇਖੋ ਇਸ ਤਰ੍ਹਾਂ
ਇਲਜ਼ਾਮ ਵੀ ਲੱਗ ਰਿਹਾ।
ਰਿਹਾ ਜੀ।
ਹੈ, ਆਮ ਆਦਮੀ ਪਾਰਟੀ ਬਦਲਾਅ ਦੀ ਪਾਰਟੀ ਹੈ ਤੇ 25-25 ਲੱਖ ਦਾ ਮੈਨੂੰ ਲੱਗਦਾ ਸਸਤੇ ਤੇ ਸਰੀ ਜਾਂਦਾ। ਇਹ ਤਾਂ 50-50 ਲੱਖ ਕਰੋੜ ਕਰੋੜ ਵੀ ਲੈ ਸਕਦੇ ਆ। ਤੁਹਾਨੂੰ ਇਹ ਇਲਜ਼ਾਮ, ਦਿੱਲੀ ਇਲੈਕਸ਼ਨ ਲੜਨੀ ਹੈ ਕੇਜਰੀਵਾਲ ਨੇ, ਹੁਣ ਈਸਟ ਇੰਡੀਆ ਕੰਪਨੀ ਵਾਂਗੂ ਗੋਰੇ ਦੀ ਪਾਲਿਸੀ ਲਾਗੂ ਤਾਂ ਪੰਜਾਬ 'ਚ ਹੀ ਕਰਨੀ, ਪੈਸਾ ਇੱਥੋਂ ਇਕੱਠਾ ਕਰਨਾ ਤੇ ਫਿਰ ਜਾ ਕੇ ਦਿੱਲੀ ਦੀ ਇਲੈਕਸ਼ਨ ਕਿੱਥੇ ਲੜੀ ਜਾਣੀ ਹੈ।
ਹੂੰ ਹੂੰ ਹੂੰ
ਔਰ ਕੇਜਰੀਵਾਲ ਸਾਹਿਬ ਤੋਂ ਕੋਈ ਚੰਗੀ ਆਸ ਰੱਖਣੀ, ਮੈਂ ਸਮਝਦਾ ਤੁਸੀਂ ਫਿਰ ਨਾ ਸਮਝੋ, ਬੇਸਮਝੋ ਜਾਂ ਅਨਾੜੀ ਬਣਦੇ ਹੋ। ਮਗਰ ਇੱਕ ਗੱਲ ਤਾਂ ਸਪਸ਼ਟ ਹੈ ਜੀ, ਅੱਜ ਕਾਂਗਰਸ ਦੇ ਕਈ ਲੀਡਰ ਸਾਹਿਬਾਨਾਂ ਨੇ ਜਿਹੜੇ ਕਹਿੰਦੇ ਅਸੀਂ ਬੜੀ ਨਿਗਮ ਦੀਆਂ ਚੋਣਾਂ ਵੇਖੀਆਂ ਨੇ, ਉਹ ਸਮਝ ਰਹੇ ਕਿ ਇਹ ਚੋਣ ਤਾਂ ਜਿਵੇਂ ਪੁਲਿਸ ਆਪ ਕੈਂਡੀਡੇਟ ਬਣੀ ਫਿਰਦੀ ਹੈ।
ਬਿਲਕੁਲ।
ਹੂੰ
ਮੈਨੂੰ ਲੱਗਦਾ ਭੁੱਲਰ ਸਾਹਿਬ ਤਦੇ ਕਿਸੇ ਕੇਸ 'ਚ ਇਨਸਾਫ ਨਹੀਂ ਕਰ ਰਹੇ।
ਹੂੰ
ਮੈਨੂੰ ਲੱਗਦਾ ਭੁੱਲਰ ਸਾਹਿਬ ਨੂੰ ਨਾਲ ਫੋਟੋ ਲਾ ਦੇਣੀ ਚਾਹੀਦੀ ਆਮ ਆਦਮੀ ਪਾਰਟੀ ਦੇ ਨਾਲ ਹੀ, ਉਹੋ ਜਿਹੀ ਟੋਪੀ ਪਾ ਕੇ ਨਾਲ ਕਿ ਇਹ ਸਾਡਾ ਲੇਟੈਸਟ ਕਾਰਕੁਨ ਅਸੀਂ ਸ਼ਾਮਿਲ ਕੀਤਾ। ਅਸੀਂ ਵੀ ਜਾ ਕੇ ਉਹਨਾਂ ਨੂੰ ਆਪ ਦਾ ਪਟਾ ਉਹਨਾਂ ਦੇ ਗਲ 'ਚ ਪਾ ਆਵਾਂਗੇ ਕਿ ਭਾਈ ਇਹ ਤੁਹਾਨੂੰ ਅਫੀਸ਼ੀਅਲੀ ਵਧਾਈ ਹੈ, ਕਿਉਂਕਿ ਨਾ ਤੁਸੀਂ ਇਨਸਾਫ ਕਰਨਾ, ਨਾ ਤੁਹਾਨੂੰ ਨਰੈਣ ਸੌ ਦੀ ਉਹ ਸਿੰਘ ਤਾਂ ਮੈਂ ਕਾਹਦੇ ਲਈ ਆਖੂ ਨਰੈਣ ਨੂੰ ਗਾਂਧੀ ਦੀ, ਨਾ ਤੁਹਾਨੂੰ ਵੈਪਨ ਲੱਭਿਆ, ਨਾ ਤੁਸੀਂ ਸਮਝਦੇ ਹੋ ਉਸ ਮਨਸ਼ਾ ਨਾਲ ਆਇਆ।
ਹੂੰ।
ਪਤਾ ਨਹੀਂ 11 11:30 ਤੋਂ 4 ਵਜੇ ਤੱਕ ਕੀ ਹੋਇਆ ਕਿ ਉਹਨੂੰ ਸ਼ਰਧਾਲੂ ਬਣਾ ਛੱਡਿਆ। ਤੇ ਜੇ ਸ਼ਰਧਾਲੂ ਰੋਜ਼ ਆਉਣ ਲੱਗ ਗਏ, ਮੈਨੂੰ ਲੱਗਦਾ ਬੌਬੀ ਭੁੱਲਰ ਤਾਂ ਫਿਰ ਕੁਛ।